ਲੈ ਮਿੱਤਰੋ, ਅੱਜ ਆਪਾਂ ਤੁਹਾਡੇ ਵਾਸਤੇ ਦੋ ਝੋਟੀਆਂ ਦੀ ਵੀਡੀਓ ਕਵਰ ਕੀਤੀ ਹੈ, ਤੋਕੜਾਂ ਗੱਭਣਾਂ ਨੇ। ਲਾਸਟ ਤੱਕ ਵੀਡੀਓ ਦੇਖੋ, ਬਹੁਤ ਹੀ ਵਧੀਆ ਕੁਆਲਿਟੀ ਹੈ ਤੇ ਬਹੁਤ ਹੀ ਜਾਇਜ਼ ਜਿਹੇ ਰੇਟ ਨੇ। ਕੇਰਾਂ ਤੁਹਾਨੂੰ ਮਰਵਾ ਦਿੰਦੇ ਆ ਨਿਗਾਹ। ਆਰਡਰ ਊਡਰ ਬਹੁਤ ਚੰਗੇ ਲੱਗੇ ਨੇ ਝੋਟੀਆਂ ਨੂੰ, ਪੂਰੀਆਂ ਵਧੀਆ ਸੀਮਨ ਲੱਗੇ ਹੋਏ ਨੇ, ਨੀਲੀ ਰਾਵੀ ਦੇ ਸੀਮਨ ਲੱਗੇ ਹੋਏ ਨੇ ਮਿੱਤਰੋ ਦੋਹਾਂ ਦੇ, ਨਾਭੇ ਵਾਲੇ ਦੇ। ਮੈਸਾਂ ਆਪਣੀਆਂ ਮੋਹਰਾ ਚ ਆ ਗਈਆਂ, ਆਪਾਂ ਸੀਮਨ ਇਹਦੇ ਨੀਲੀ ਦੇ ਲਵਾਤੇ। ਘਰ ਦੀਆਂ ਮੈਸਾਂ ਨੇ, ਕੋਈ ਵਪਾਰ ਦਾ ਕੰਮ ਨਹੀਂਗਾ। ਕੁਆਲਿਟੀ ਤੁਸੀਂ ਦੇਖ ਲਓ, ਸਿੰਗ ਥੋੜ੍ਹੇ ਜਿਹੇ ਜ਼ਰੂਰ ਚੌੜੇ ਨੇ, ਕਿਤੇ ਫਿਰ ਮੇਰੇ ਯਾਰ ਬੇਲੀ ਕਮੈਂਟ ਕਰੀ ਜਾਣ। ਬਾਕੀ ਜ਼ਿਆਦਾ ਕਮੈਂਟ ਕਮੈਂਟਾਂ ਦੀ ਆਪਾਂ ਪਰਵਾਹ ਨਹੀਂ ਕਰਦੇ। ਆਓ ਵੀ ਮਿੱਤਰੋ, ਕਰਦੇ ਹਾਂ ਆਹ ਝੋਟੀ ਦੀ ਗੱਲ। ਉਹ ਇੱਧਰ ਪਹਿਲਾਂ ਤਾਂ ਮਿੱਤਰੋ ਤੁਸੀਂ ਇਹਦਾ ਲੇਵਾ ਲੂਵਾ ਕਰੋ ਚੈੱਕ। ਥਣ ਥੁਣ ਬਹੁਤ ਹੀ ਜ਼ਿਆਦਾ ਗੈਪ ਤੇ ਆ, ਗੁੱਲੀ ਵਰਗਾ ਥਣ ਲੱਗਿਆ, ਸਿੰਗਾਂ ਤੋਂ ਥੋੜ੍ਹੀ ਜਿਹੀ ਖੁੱਲੀ ਆ, ਫੇਸ ਫੂਸ ਕੁਆਲਿਟੀ ਉੱਦਾਂ ਠੀਕ ਹੈ। ਪੰਜ ਮਹੀਨਿਆਂ ਦੀ ਗੱਭਣ ਹੈ, ਸੱਤ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਤਿਆਰ ਹੈ ਤੇ ਇੱਕ ਟਾਈਮ ਇਹ ਟੀਕੇ ਤੇ ਮਿਲਦੀ ਆ। ਬੱਚਾ ਇਹਦਾ ਗਿਆ ਮਰ। ਪੰਜ ਮਹੀਨਿਆਂ ਦੀ ਗੱਭਣ ਹੈ, ਟੀਕੇ ਤੇ ਮਿਲਦੀ ਹੈ। ਨਾਭੇ ਵਾਲੇ ਨੀਲੀ ਰਾਵੀ ਦੇ ਸਾਹਣ ਤੋਂ ਸੀਮਨ ਲਵਾਇਆ ਹੋਇਆ ਆਪਾਂ ਨੀਲੀ ਰਾਵੀ ਦਾ ਨਾਭੇ ਵਾਲਿਆਂ ਦਾ, ਤੇ ਬਹੁਤ ਹੀ ਵਧੀਆ ਠੰਡੀ ਸੀਲ ਹੈ, ਜਮਾਂ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਕੋਈ ਉਹ ਚੋਈ ਜਾਵੇ ਯਾਰ, ਜਮਾਂ ਅੱਚ ਵੀ ਨਹੀਂ ਕਰਦੀ ਮਿੱਤਰੋ। ਕੁਆਲਿਟੀ ਤੁਹਾਨੂੰ ਕਰਾਤੀ ਚੈੱਕ, ਰੇਟ ਵੀ ਇਹਦਾ ਜਾਇਜ਼ ਰਹਿਣਾ, ਹੋ ਰੇਟ ਵੀ ਜਮੀ ਵਾਜਬ ਰਹਿਣਾ। ਹਵਾਨਾ ਹਵੂਨਾ ਦੇਖ ਲਓ ਤੁਸੀਂ, ਸੱਤ ਕਿਲੋ ਦੁੱਧ ਇਸ ਵਕਤ ਇਹ ਦਿੰਦੀ ਹੈ, ਸਾਢੇ ਤਿੰਨ ਤਿੰਨ ਕਿਲੋ ਦੋਹੇ ਟਾਈਮਾਂ ਦਾ। ਇੱਕ ਟਾਈਮ ਮਿੱਤਰੋ ਟੀਕੇ ਤੇ ਮਿਲਦੀ ਹੈ। ਤੇ ਜੇ ਗੱਲ ਹੁਣ ਆਪਾਂ ਇਹਦੇ ਰੇਟ ਦੀ ਕਰੀਏ ਜੀ, ਨਿੱਕਾ ਜਿਹਾ ਰੇਟ ਰਹਿਣਾ ਮਿੱਤਰੋ ਇਹਦਾ, ਜਿਹੜਾ ਹਾਂ ਨਾ ਪੈਂਹਠ ਹਜ਼ਾਰ ਰੁਪਈਆ ਦੇ ਵਿੱਚ ਇਹ ਝੋਟੀ ਦੇਣੀ ਆ। ਰੇਟ ਕਰਾ ਲਓ, ਸੱਤਰ ਕਰਾ ਲਓ, ਅੱਸੀ ਕਰਾ ਲਓ, ਜੈਸ ਨੋ ਪੈਂਹਠ ਦੀ ਦੇਣੀ ਆ, ਵਿੱਚੋਂ ਛੋਟ ਹੀ ਕਰੀ ਜਾਊ, ਚਾਹੇ ਸੌ ਕਰਦੀ ਅਸੀਂ, ਚਾਹੇ ਪੰਜਾਹ ਕਰਦੀ ਹੈ, ਠੀਕ ਆ। ਪੂਰੀ ਗਾਰੰਟੀ ਝੋਟੀ ਦੀ ਹੈਗੀ ਆ। ਸੱਤ ਕਿਲੋ ਦੁੱਧ ਤੁਸੀਂ ਚੋ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਫਿਰ ਮਿੱਤਰੋ ਪੈਸੇ ਫੜਾਉਣੇ ਨੇ। ਡਾਕਟਰ ਤੁਸੀਂ ਨਾਲ ਲੈ ਕੇ ਆਉਣਾ। ਅਸੀਂ ਆਪਦੇ ਪੰਜ ਮਹੀਨਿਆਂ ਦੀ ਚੈੱਕ ਕਰਾਤੀ, ਤੁਸੀਂ ਵੀ ਆਪਦੀ ਤਸੱਲੀ ਕਰਕੇ ਲੈ ਕੇ ਜਾਇਓ। ਬਹੁਤ ਹੀ ਵਧੀਆ ਸੰਮੀ ਪਲੀ ਝੋਟੀ ਹੈ। ਕੁਆਲਿਟੀ ਵੀ ਤੁਹਾਨੂੰ ਕਰਾਤੀ ਚੈੱਕ, ਸਿੰਗਾਂ ਦੀ ਥੋੜ੍ਹੀ ਜ਼ਰੂਰ ਖੁੱਲੀ ਆ, ਨਹੀਂ ਇਹੀ ਝੋਟੀ ਪਝੱਤਰ ਅੱਸੀ ਹਜ਼ਾਰ ਰੁਪਏ ਦੀ ਝੋਟੀ ਦੀ ਜਿਹੜੀ ਆਪਾਂ ਤੁਹਾਨੂੰ ਅੱਜ ਪੈਂਹਠ ਹਜ਼ਾਰ ਰੁਪਏ ਦੀ ਆਫਰ ਹੀ ਲਾਤੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਆ ਕਰੋ ਵਧੀਆ ਵਧੀਆ ਵੀਡੀਓ ਦੇਖਣ ਵਾਸਤੇ। ਤੇ ਅੱਜ ਉਹ ਆਪਾਂ ਕਰਦੇ ਹਾਂ ਦੂਜੀ ਝੋਟੀ ਦੀ ਗੱਲ। ਆ ਆ ਗਈ ਮਿੱਤਰੋ ਦੂਜੀ ਝੋਟੀ, ਪਿੱਠ ਪੁੜੇ ਦੀ ਬਹੁਤ ਹੀ ਜ਼ਿਆਦਾ ਚੰਗੀ ਹੈ ਕਰਮਾਂ ਵਾਲੀ। ਇਸ ਵਕਤ ਇਹਦੇ ਥੱਲੇ ਛੇ ਲੀਟਰ ਦੁੱਧ ਹੈ, ਛੇ ਮਹੀਨਿਆਂ ਦੀ ਗੱਭ ਹੈ ਇਹ, ਛੇ ਮਹੀਨਿਆਂ ਦੀ ਗੱਭਣ ਹੈ ਤੇ ਛੇ ਲੀਟਰ ਇਹਦੇ ਥੱਲੇ ਮਿੱਤਰੋ ਦੁੱਧ ਹੈ। ਸਿੰਗਾਂ ਤੋਂ ਥੋੜ੍ਹੀ ਜਿਹੀ ਮਾਰ ਖਾ ਗਈ, ਨਹੀਂ ਝੋਟੀ ਬਹੁਤ ਹੀ ਮਹਿੰਗੇ ਮੁੱਲ ਤੇ ਜਾਣੀ ਤੀ। ਫੇਸ ਕੁਆਲਿਟੀ ਦੇਖੋ, ਬੂਥ ਬਾਥ ਪੂਰੀ ਵਧੀਆ ਸਮੀ ਪਲੀ, ਲੈਗ ਲੁੱਗ ਸਕੋਰ ਦੇਖੋ। ਇਹ ਵੀ ਨਾਭੇ ਵਾਲੇ ਤੋਂ ਨੀਲੀ ਰਾਵੀ ਦਾ ਸੀਮਨ ਲੱਗਿਆ ਹੋਇਆ ਇਹਦੇ ਵੀ।
ਲੈਗ ਸਕੋਰ ਤੇ ਮਾਰਤਾ ਕੈਮਰਾ। ਛੇ ਕਿਲੋ ਦੁੱਧ ਹੈ, ਛੇ ਮਹੀਨਿਆਂ ਦੀ ਗੱਭਣ ਹੈ। ਰੇਟ ਇਹਦਾ ਵੀ ਜਮੀ ਵਾਜਬ ਜਿਹਾ ਰਹਿਣਾ ਹੈ। ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਆਪਦੀ ਤਸੱਲੀ ਕਰਕੇ ਫੇਰ ਤੁਸੀਂ ਇਹ ਝੋਟੀ ਲੈ ਕੇ ਜਾਇਓ ਮਿੱਤਰੋ। ਜਿਹੜਾ ਇਹਦਾ ਰੇਟ ਆ ਸੱਤਰ ਹਜ਼ਾਰ ਰੁਪਇਆ ਮਿੱਤਰੋ ਰੇਟ ਆ ਇਹਦਾ, ਉਹਦੇ ਵਿੱਚੋਂ ਛੋਟ ਛੜਾਈ ਹੋਊਗੀ। ਅੱਜ ਰੇਟ ਤੁਹਾਡੇ ਵਾਸਤੇ ਜਮੀ ਆਫਰਾਂ ਹੀ ਲਾਤੀਆਂ। ਹਵਾਨਾ ਦੇਖ ਲਓ ਕਰਮਾਂ ਵਾਲੀ ਨੂੰ, ਝੋਟੀ ਆ ਹਜੇ ਤਾਂ। ਥਣ ਦੇਖ ਲਓ, ਜਮੀ ਬੈੜੀਆਂ ਵਾਲਾ ਥਣ ਹੈ, ਕਿਉਂਕਿ ਹਜੇ ਤਾਂ ਮੈਂਸ ਨੇ ਬੰਨ ਹੈ, ਗਾਹਾਂ ਤੀਜੇ ਸੂਏ ਵਾਸਤੇ ਗੱਭਣ ਹੈ ਮਿੱਤਰੋ। ਦੂਜਾ ਸੂਆ ਹੁਣੇ ਸੂਈ ਹੋਈ ਸੀਗੀ, ਤੀਜੇ ਸੂਏ ਵਾਸਤੇ ਗੱਭਣ ਹੈ ਇਹ। ਬਹੁਤ ਹੀ ਜ਼ਿਆਦਾ ਵਧੀਆ ਝੋਟੀ ਹੈ, ਕਿਸੇ ਨੇ ਘਰ ਵਾਸਤੇ ਲੈਣੀਆਂ ਨੇ, ਸਕਰੀਨ ਤੇ ਨੰਬਰ ਚੱਲੂ, ਫਟਾਫਟ ਚੱਕ ਲਿਓ ਮਿੱਤਰੋ, ਫੋਨ ਜ਼ਰੂਰ ਲਾ ਲਿਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਲਾਟ ਇੱਕ ਅੱਧੇ ਦਿਨ ਦਾ ਹੀ ਹੁੰਦਾ, ਤੁਹਾਨੂੰ ਪਤਾ ਹੈ ਜਦੋਂ ਵੀਡੀਓ ਅਪਲੋਡ ਹੋ ਜਾਂਦੀ ਹੈ, ਤਾਂ ਕਰਕੇ ਤੁਹਾਨੂੰ ਕਹਿੰਦੇ ਰਹਿੰਦੇ ਆ ਵੀ ਚੈਨਲ ਦੀ ਘੰਟੀ ਦਬਾ ਕੇ ਰੱਖੋ, ਜੋ ਕਿ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਪਹੁੰਚ ਜਿਆ ਕਰੇ, ਹਨਾ। ਆਹ ਦੋ ਝੋਟੀਆਂ ਦੀ ਮਿੱਤਰੋ ਵੀਡੀਓ ਰਹਿਣੀ ਹੈ, ਲੈ ਫਟਾਫਟ ਪਹੁੰਚਾ ਦਿਓ, ਕਰ ਦਿਓ ਸ਼ੇਅਰ ਵੀਡੀਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਜਿਹੜੇ ਬੰਦਾ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਆਊ, ਉਹਦੇ ਵਾਸਤੇ ਮਾੜਾ ਮੋਟਾ ਆਪਾਂ ਮਾਣ ਤਾਣ ਹੋਰ ਵੀ ਕਰਾ ਦਿੰਦੇ ਹੁੰਦੇ ਆ ਤੇ ਕਰਾਉਂਦੇ ਰਹਾਂਗੇ ਵੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਮਿੱਤਰੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।